ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? ਲਓ ਜੀ, ਅੱਜ ਅਸੀਂ ਬਣਾਇਆ ਹੈ ਅਚਾਰ ਗਾਜਰ ਐਂਡ ਲਸਣ ਦਾ। ਤੇ ਇਹ ਅਸੀਂ ਕਿਵੇਂ ਬਣਾਇਆ, ਇਹ ਆਪਾਂ ਕਿੰਨੇ ਟਾਈਮ ਲਈ ਸਟੋਰ ਕਰਕੇ ਰੱਖ ਸਕਦੇ ਹਾਂ, ਸਾਰਾ ਤੁਹਾਨੂੰ ਅਸੀਂ ਅੱਗੇ ਵੀਡੀਓ ਵਿੱਚ ਦੱਸਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਚਲੋ ਜੀ, ਆਪਾਂ ਕਰਦੇ ਤਿਆਰੀ ਸ਼ੁਰੂ। ਇਹ ਸਾਡਾ ਅਚਾਰ ਹੋਇਆ ਰੈਡੀ, ਤੇ ਤੁਸੀਂ ਬਣੇ ਰਹੋ ਵੀਡੀਓ ਨਾਲ। ਦੋਨੇ ਅਚਾਰ ਸਾਡੇ ਹੋ ਗਏ ਨੇ ਰੈਡੀ। ਚਲੋ ਜੀ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਣਾ। ਅਸੀਂ ਪਾ ਰਹੇ ਹਾਂ ਜੀ ਦੋ ਚਮਚੇ ਸੌਂਫ ਦੇ, ਢਾਈ ਚਮਚੇ ਸੌਂਫ ਦੇ, ਸੌਰੀ।
ਢਾਈ ਚਮਚ।
ਤੇ ਅੱਜ ਅਸੀਂ ਬਣਾ ਰਹੇ ਹਾਂ ਅਚਾਰ। ਪਹਿਲਾਂ ਬਣਾਵਾਂਗੇ ਗਾਜਰਾਂ ਦਾ ਵੀ ਤੇ ਲਸਣ ਦਾ ਵੀ ਅਲੱਗ-ਅਲੱਗ ਅਚਾਰ, ਪਰ ਮਸਾਲੇ ਆਪਾਂ ਸੇਮ ਬਣਾਉਣੇ ਆ। ਇਹ 'ਚ ਅਸੀਂ ਪਾ ਰਹੇ ਮੇਥੀ ਦਾਣਾ, ਇੱਕ ਚਮਚੇ ਦੇ ਕਰੀਬ ਪਾਉਣਾ ਆਪਾਂ, ਬਾਹਲਾ ਨਹੀਂ ਪਾਉਣਾ।
ਕਿੱਥੇ ਹੀ ਉਹ ਆ?
ਫਿਰ ਆਪਾਂ ਜਿਹੜੀ ਇੱਕ ਪੀਲੀ ਸਰੋਂ ਹੁੰਦੀ ਹੈ, ਇੱਕ ਕਾਲੀ ਸਰੋਂ ਹੁੰਦੀ ਹੈ, ਇਹ ਵਾਲੀ ਪੀਲੀ ਸਰੋਂ ਵੀ ਜ਼ਰੂਰ ਪਾਉਣੀ ਹੈ।
ਪੀਲੀ ਸਰੋਂ ਜ਼ਰੂਰ ਪਾਣੀ, ਕਾਲੀ ਭਾਵੇਂ।
ਆਪਾਂ ਦੋ ਚਮਚੇ ਵੀ ਪਾਵਾਂਗੇ, ਦੋ ਤੋਂ ਤਿੰਨ ਚਮਚੇ ਤੁਸੀਂ ਪਾ ਸਕਦੇ ਕਿ ਅਸੀਂ ਦੋ ਅਚਾਰ ਦੋ ਚਮਚ ਅਚਾਰ ਬਣਾ ਰਹੇ ਹਾਂ।
ਜਵੈਣ ਕਿੱਥੇ?
ਉਹ ਪਈ। ਇਹ 'ਚ ਅਸੀਂ ਪਾਵਾਂਗੇ ਅਜਵਾਇਣ, ਇਹ ਵੀ ਦੋ ਚਮਚੇ ਦੇ ਕਰੀਬ ਪਾਉਣੀ ਹੈ। ਤੇ ਫਿਰ ਇਸ ਤੋਂ ਬਾਅਦ ਅਸੀਂ ਪਾਵਾਂਗੇ ਜੀ ਮਿਰ ਕਾਲੀ ਮਿਰਚ ਵੀ ਥੋੜ੍ਹੀ ਪਾਉਣੀ ਆ, ਇੱਕ ਚਮਚੇ ਤੋਂ ਥੋੜ੍ਹੀ ਘੱਟ ਪੈਣੀ ਚਾਹੀਦੀ ਹੈ।
ਹੂੰ।
ਇਹਨੂੰ ਆਪਾਂ ਬਿਲਕੁਲ ਵੀ ਨਹੀਂ ਭੁੰਨਣਾ, ਮਤਲਬ ਥੋੜ੍ਹਾ ਥੋੜ੍ਹਾ ਭੁੰਨਣਾ, ਨਾ ਬਹੁਤਾ ਭੁੰਨਣਾ ਨਾ ਬਹੁਤਾ ਕੱਚਾ ਰੱਖਣਾ, ਨੋਰਮਲ ਰੱਖਣਾ। ਫਿਰ ਇਹਨੂੰ ਆਪਾਂ ਨੂੰ ਗ੍ਰਾਈਂਡ ਕਰਕੇ ਫਿਰ ਆਪਾਂ ਬਣਾਵਾਂਗੇ ਅਚਾਰ। ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਪੂਰੀ ਦੇਖਿਓ ਐਂਡ ਤੱਕ। ਆ ਨਹੀਂ ਪਾਏ ਤੁਸੀਂ, ਇਹ ਬਾਅਦ 'ਚ ਪਾਉਣੀ।
ਆਹ ਵੀ ਪਾਉਣੀ।
ਕਾਲੀ ਸਰੋਂ, ਇੱਕ ਪੀਲੀ ਸਰੋਂ ਆਪਾਂ ਇਹ ਪਾ ਲਈਏ, ਦੋ ਚਮਚੇ ਵੀ ਪਾ ਲਈਏ। ਤੇ ਜਿਹੜੀ ਆਪਾਂ ਕਲੌਂਜੀ ਉਹ ਆਪਾਂ ਬਾਅਦ ਵਿੱਚ ਪਾਵਾਂਗੇ ਜੀ। ਚਲੋ ਜੀ, ਇਹ ਸਮਾਨ ਸਾਰਾ ਆਪਾਂ ਘੱਟ ਗੈਸ ਤੇ ਭੁੰਨਣਾ ਹੈ, ਬਾਹਲਾ ਤੇਜ਼ ਨਹੀਂ।
ਇਹਦੇ ਇੰਨਾ ਮਸ- ਮਸ-
ਇਹਦੀ ਆਵਾਜ਼ ਵੇਖੋ ਆਉਣ ਲੱਗ ਪਈ। ਹੁਣ ਆਪਾਂ ਇਹਨੂੰ ਬੰਦ ਕਰਤਾ ਗੈਸ ਨੂੰ, ਇਹਨੂੰ ਠੰਡਾ ਕਰਾਂਗੇ ਤੇ ਫਿਰ ਅਸੀਂ ਗ੍ਰਾਈਂਡ ਕਰਾਂਗੇ। ਮੰਮਾ, ਇੱਥੇ ਪਾ ਦਿਓ ਪਰਾਤ ਪਰਾਤ। ਇਹਨੂੰ ਅਸੀਂ ਕੱਢ ਲੈਣਾ ਠੰਡੇ ਕਰਨ ਵਾਸਤੇ, ਉਸ ਤੋਂ ਬਾਅਦ ਆਪਾਂ ਗ੍ਰਾਈਂਡ ਕਰਾਂਗੇ। ਸਾਡਾ ਮਸਾਲਾ ਹੋ ਗਿਆ ਠੰਡਾ। ਲਓ ਜੀ, ਸਾਡਾ ਮਸਾਲਾ ਹੋ ਗਿਆ ਗ੍ਰਾਈਂਡ। ਹੁਣ ਆਪਾਂ ਇੱਧਰ ਪਾਵਾਂਗੇ ਤੇਲ ਸਰਸੋਂ ਦਾ।
ਇਹ ਪਹਿਲਾਂ ਬਣਾਉਣੇ ਆ ਉਹ ਜਿਹੜੇ
ਆਪਾਂ ਪਹਿਲਾਂ ਬਣਾਵਾਂਗੇ ਅੱਧੇ ਗਾਜਰ ਲਸਣ ਦਾ ਅਚਾਰ।
ਨਹੀਂ, ਉਹ ਲਸਣ ਦਾ ਅਚਾਰ।
ਲਸਣ ਆਪਾਂ ਸਵੇਰੇ ਛਿੱਲ ਛੁੱਲ ਕੇ ਸਾਫ਼ ਕਰਕੇ ਰੱਖ ਲਿਆ ਸੀ।
ਕਿੱਥੇ ਹੀ ਲਸਣ?
ਉਧਰ ਪਿਆ। ਇੱਧਰ ਅਸੀਂ ਤੇਲ ਗਰਮ ਹੋਣ ਦਿੰਦੇ ਹਾਂ ਤੇ ਉੱਧਰ ਸਾਡਾ ਜਿਹੜਾ ਲਸਣ ਹੈ, ਇਹ ਮਤਲਬ ਛਿੱਲ ਕੇ ਰੱਖ ਲਿਆ ਸੀ ਸਾਰਾ ਸਾਫ਼ ਕਰਕੇ।
ਅੱਧਾ ਕਿਲੋ ਲਸਣ, ਅੱਧਾ ਕਿਲੋ ਤੇ ਕੜਛੀ, ਅੱਧੀ ਕੜਛੀ ਤੇਲ ਦੀ ਪਾਉਣੀ।
ਅੱਧਾ ਕਿਲੋ ਲਸਣ ਹੈ, ਅੱਧੀ ਕੜਛੀ ਤੇਲ ਦੀ ਲੱਗਣੀ ਹੈ ਬਸ ਤੁਹਾਡੀ ਇਹਦੇ ਵਿੱਚ। ਇਹ ਗਰਮ ਹੋ ਜਾਏਗਾ ਬਿਲਕੁਲ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਲਸਣ, ਫਿਰ ਆਪਾਂ ਬਾਕੀ ਸਾਰੇ ਪਾਵਾਂਗੇ ਮਸਾਲੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਨਮਕ ਆਪਾਂ ਬਾਅਦ ਵਿੱਚ ਪਾਉਣਾ ਹੈ ਤੇ ਕਲੌਂਜੀ, ਦੋ ਚੀਜ਼ਾਂ। ਲਾਲ ਮਿਰਚ ਪਾਊਡਰ ਕਲਰ ਦੇਣ ਵਾਸਤੇ ਵੀ। ਉਹ ਤੇਲ ਸਾਡਾ ਗਰਮ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਪਾਤਾ ਲਸਣ।
ਹੂੰ।
ਜੇ ਤੁਹਾਡੇ ਬਾਹਲੇ ਪੀਸ ਵੱਡੇ, ਤੁਸੀਂ ਦੋ ਪੀਸ ਵੀ ਕਰ ਸਕਦੇ ਹੋ। ਆਹ ਵੇਖੋ, ਜਿੱਦਾਂ ਅਸੀਂ ਕੱਟ ਕੇ ਪੀਸ ਕੀਤੇ ਹੋਏ ਆਲਰੇਡੀ ਵੱਡਿਆਂ ਦੇ, ਤੇ ਫਿਰ ਆਪਾਂ ਇਹਨੂੰ ਭੁੰਨਾਂਗੇ ਹੁਣ ਥੋੜਾ ਟਾਈਮ ਲਈ। ਕੜਛੀ ਕੱਢੀ, ਵੱਡੀ ਕੜਛੀ ਕੱਢ। ਇਹਨੂੰ ਸਿੱਧਾ ਭੁੰਨ ਲੈਣਾ ਥੋੜੇ ਟਾਈਮ ਵਾਸਤੇ। ਇਹਦੇ 'ਚ ਇੱਕ ਯਾਦ ਰੱਖਿਓ ਕਿ ਜਿਹੜਾ ਆਪਣਾ ਕਾਫੀ ਟਾਈਮ, ਲੰਮੇ ਟਾਈਮ ਤੱਕ ਪਿਆ ਰਹੇ ਲਸਣ, ਕਦੀ ਖਰਾਬ ਨਾ ਹੋਵੇ। ਇਹ 'ਚ ਆਪਾਂ ਅਸੀਂ ਯੂਜ਼ ਕਰਾਂਗੇ ਕੀ ਮੰਮਾ? ਸਿਰਕਾ, ਵਾਈਟ ਵਿਨੇਗਰ, ਕਿ ਇਹਦੇ ਨਾਲ ਕਦੀ ਖਰਾਬ ਨਹੀਂ ਹੁੰਦਾ ਹੈਗਾ ਇਹ।
ਸਿਰਕਾ ਥੋੜਾ ਪਾਉਣਾ। ਹੂੰ।
ਤੇ ਇਹਨੂੰ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ। ਇਹ ਪਾਤੀ ਸੀ ਕਲੌਂਜੀ। ਇਹ ਹੁੰਦਾ ਨਾ ਪਿਆਜ਼ਾਂ ਦੇ ਬੀਜ, ਕਹਿੰਦੇ ਨਾ ਖਾਣੇ ਨੂੰ ਖੱਟਾ ਮਿੱਠਾ ਸਵਾਦ ਬਣਦਾ ਅਚਾਰ।
ਇਹਦਾ ਨਾ ਖੱਟੀ ਮਿੱਠੀ ਬਣਦਾ,
ਤੇ ਵੈਸੇ ਵੀ ਤੁਹਾਨੂੰ ਪਤਾ ਸਰਦੀਆਂ ਆ ਗਈਆਂ, ਜਦੋਂ ਕੋਈ ਸਬਜ਼ੀ ਨਾ ਹੋਵੇ ਫਿਰ ਰੋਟੀ ਖਾਣ ਦਾ ਮਜ਼ਾ ਹੀ ਅਲੱਗ ਆ। ਰੋਟੀ ਬਣਾਓ ਤੇ ਦੋ ਚਾਰ, ਨਾਲੇ ਵੈਸੇ ਆਪਣਾ ਕੋਲੈਸਟਰੋਲ ਵਗੈਰਾ ਕੋਲੈਸਟਰੋਲ ਵਗੈਰਾ ਆਪਣਾ ਸਹੀ ਰਹਿੰਦਾ ਹੈ।
ਨਾਲੇ ਖੂਨ ਪਤਲਾ ਕਰਦਾ।
ਜਿੱਦਾਂ ਆਪਾਂ ਥੋੜ੍ਹਾ ਬਹੁਤਾ ਸਰਦੀਆਂ 'ਚ ਘਿਓ ਵਾਲੀ ਚੀਜ਼ਾਂ ਜਾਂ ਖਾ ਲਈਦੀਆਂ, ਉਹ ਵੀ ਸਾਡਾ ਮਤਲਬ ਕਿ ਨਾੜਾਂ ਸਾਫ਼ ਰਹਿੰਦੀਆਂ ਨੇ, ਕੋਈ ਪ੍ਰੋਬਲਮ ਨਹੀਂ ਆਉਂਦੀ ਆਪਣੀ ਬੋਡੀ ਵਿੱਚ ਵੀ। ਤੇ ਫਿਰ ਵੈਸੇ ਵੀ ਵਧੀਆ ਲਸਣ ਖਾਣਾ ਹੁੰਦਾ ਹੈ ਸਰਦੀਆਂ ਵਿੱਚ ਖਾਸ ਕਰਕੇ। ਲਓ ਜੀ, ਇਹ ਸਾਡਾ ਹੁਣ ਰੈਪ ਹੋ ਜੇ, ਫਿਰ ਆਪਾਂ ਮਸਾਲੇ ਕਰਾਂਗੇ ਐਡ। ਅਸੀਂ ਕਰਦੇ ਨੇ ਮਸਾਲਾ ਐਡ, ਥੋੜਾ ਅਸੀਂ ਰੱਖ ਲਾਂਗੇ ਗਾਜਰਾਂ ਵਾਸਤੇ।
ਜ਼ਿਆਦਾ ਨਹੀਂ ਹੈਗਾ, ਜ਼ਿਆਦਾ ਨਹੀਂ ਹੈਗਾ।
ਹੁਣ ਇਹ 'ਚ ਅਸੀਂ ਪਾਉਂਦੇ ਲਾਲ ਮਿਰਚ ਕਲਰ ਦੇਣ ਵਾਸਤੇ, ਦੇਗੀ ਮਿਰਚ ਪਾਊਡਰ ਥੋੜਾ ਕੁ ਅਸੀਂ ਪਾਵਾਂਗੇ, ਸਵਾਦ ਅਨੁਸਾਰ ਨਮਕ ਤੁਸੀਂ ਪਾ ਸਕਦੇ ਹੋ। ਬਸ ਹੁਣ ਇਹਨੂੰ ਆਪਾਂ ਭੁੰਨਾਂਗੇ ਥੋੜੇ ਟਾਈਮ ਵਾਸਤੇ ਲੋ ਟੂ ਮੀਡੀਅਮ ਗੈਸ ਤੇ, ਕਲਰ ਆ ਜਾਏ ਅਜੇ। ਪਾ ਸਿਰਕਾ ਪਾ ਦੇਣਾ, ਦੋ ਤੋਂ ਤਿੰਨ ਚਮਚੇ ਤੁਸੀਂ ਪਾ ਸਕਦੇ ਹੋ ਅੰਦਾਜ਼ੇ ਨਾਲ। ਹੁਣ ਆਪਾਂ ਇਹਨੂੰ ਲੋ ਗੈਸ ਕਰ ਦੇਣੀ ਹੈ। ਤੇ ਲਓ ਜੀ, ਸਾਡਾ ਅਚਾਰ ਬਣ ਕੇ ਤਿਆਰ। ਫਟਾਫਟ ਬਣਾਓ, ਖਾਓ, ਨਜ਼ਾਰੇ ਲਓ। ਵਧੀਆ, ਭਾਵੇਂ ਤੁਸੀਂ ਚਾਰ ਸਾਲ ਰੱਖ ਛੱਡੋ, ਇਹ ਕਦੀ ਅਚਾਰ ਖਰਾਬ ਨਹੀਂ ਹੁੰਦਾ।
ਭਾਵੇਂ ਚਾਰ ਸਾਲ ਰੱਖ ਛੱਡੋ।
ਇਸ ਤਰੀਕੇ ਨਾਲ ਜੇਕਰ ਤੁਸੀਂ ਬਣਾਓਗੇ ਅਚਾਰ, ਕਦੀ ਨਹੀਂ ਹੋਵੇਗਾ ਖਰਾਬ। ਥੋੜਾ ਜਿਹਾ ਮਸਾਲਾ ਸਾਨੂੰ ਘੱਟ ਲੱਗ ਰਿਹਾ ਸੀ, ਅਸੀਂ ਥੋੜਾ ਮਸਾਲਾ ਹੋਰ ਐਡ ਕਰਤਾ ਇਹਦੇ ਵਿੱਚ। ਹੁਣ ਇਹਦੇ ਵਿੱਚ ਕਲਰ ਦੇ ਦੇਗੀ ਦੇਗੀ ਮਿਰਚ ਆਪਣਾ, ਲਾਲ ਮਿਰਚ ਪਾਊਡਰ ਪਾਤਾ।
ਪਾਤਾ।
ਚਲੋ ਜੀ, ਹੁਣ ਆਪਾਂ ਇਹਦਾ ਇੰਤਜ਼ਾਰ ਕਰਦੇ ਹਾਂ ਬਣਨ ਤੱਕ, ਤੇ ਆਪਾਂ ਉਹਨਾਂ ਟਾਈਮ ਗਾਜਰ ਦੇ ਅਚਾਰ ਦਾ ਵੀ ਕਰ ਲਈਏ ਤਿਆਰੀ।
ਹੋ ਜਾਣਾ ਮਾਮਲਾ।
ਲਸਣ ਦਾ ਤੇ ਇੱਧਰ ਆਪਾਂ ਲੱਗੇ ਹਾਂ ਗਾਜਰ ਦਾ ਨਾਲ ਦੀ ਨਾਲ ਬਣਾਉਣ। ਲਿਆਓ, ਇਹ 'ਚ ਕੀ ਪਾਉਣਾ? ਤੇਲ ਹੀ ਇਹ 'ਚ ਵੀ ਸਰੋਂ ਦਾ ਤੇਲ ਪਾਵਾਂਗੇ ਆਪਾਂ, ਜਿੱਦਾਂ ਫੇਰ ਸੇਮ ਪ੍ਰੋਸੈਸ ਰੱਖਣਾ ਇਹ ਵੀ।
ਤੇਲ ਹੀ।
ਗਾਜਰਾਂ ਵੀ ਆਪਾਂ ਜਿਹੜੀਆਂ ਨੇ, ਇਹ ਲਓ ਜੀ, ਅਸੀਂ ਤੇਲ ਪਾਤਾ। ਗਾਜਰਾਂ ਵੀ ਜਿਹੜੀ ਆਪਾਂ ਧੋ ਕੇ, ਕੱਟ ਕੇ, ਐਨ ਸਾਫ਼ ਕਰਕੇ ਰੱਖ ਲਈਆਂ ਵਧੀਆ ਤਰੀਕੇ ਨਾਲ। ਐਨ ਅਚਾਰ ਕਈ ਪਹਿਲਾਂ ਫਰਾਈ ਕਰ ਲੈਂਦੇ ਆ ਕਿ ਫਰਾਈ ਕੀਤੇ ਨਾ ਉਹ ਅਜੀਬ ਜਿਹੀਆਂ ਹੋ ਜਾਂਦੀ, ਬਿਲਕੁਲ ਛੋਟੀਆਂ ਬਣ ਜਾਂਦੀਆਂ। ਇਸ ਕਰਕੇ ਆਪਾਂ ਫਰਾਈ ਨਹੀਂ ਕੀਤੀ, ਆਪਾਂ ਡਾਇਰੈਕਟਲੀ ਬਣਾਵਾਂਗੇ। ਇਹ ਵੀ ਅਚਾਰ ਕਦੀ ਖਰਾਬ ਨਹੀਂ ਹੁੰਦਾ। ਇਹਨੂੰ ਵੀ ਆਪਾਂ ਬਣਾਵਾਂਗੇ ਇਸੇ ਤਰੀਕੇ ਨਾਲ, ਸੇਮ ਪ੍ਰੋਸੈਸ ਹੋਵੇਗਾ। ਚਲੋ ਜੀ, ਤੇਲ ਗਰਮ ਹੋਣ ਦੀ ਉਡੀਕ ਕਰਦੇ ਹਾਂ। ਇੱਧਰ ਸਾਡੇ ਤੇਲ ਅਚਾਰ ਦੀ ਖੁਸ਼ਬੂ, ਵਾਹ, ਮਜ਼ਾ ਆ ਗਿਆ, ਮਜ਼ਾ।
ਨਾ ਲਾਜਵਾਬ।
ਲਾਜਵਾਬ ਅਚਾਰ ਬਣ ਗਿਆ ਸਾਡਾ,
ਲਾਜਵਾਬ।
ਲਾਜਵਾਬ, ਲਾਜਵਾਬ। ਇਹਨੂੰ ਸਲੋ ਗੈਸ ਤੇ ਪੱਕਣ ਦਈਏ ਨਾ।
ਹਾਂ।
ਇਹਨੂੰ ਕਰਤਾ ਆਪਾਂ ਸਲੋ ਗੈਸ, ਪੱਕੇਗਾ। ਲਓ ਜੀ, ਤੇਲ ਸਾਡਾ ਹੋ ਗਿਆ ਗਰਮ। ਇਹ 'ਚ ਪਾਉਣੀ ਕਲੌਂਜੀ।
ਆਹ ਮੰਮੀ ਆਪਾਂ ਪਾਈਆਂ ਹੀ ਨਹੀਂ ਆ ਮਿਰਚ ਪਾਈ ਪਰ।
ਹੁਣ ਅਸੀਂ ਪਾਉਂਦੇ ਇਹਦੇ ਵਿੱਚ ਗਾਜਰਾਂ। ਉਹ ਗਾਜਰ ਸਬੂਤੀ ਰਹਿ ਗਈ। ਲਓ ਜੀ, ਅਸੀਂ ਪਾ ਦਈਏ ਗਾਜਰਾਂ ਇਹਦੇ ਵਿੱਚ, ਪਾ ਕੇ ਕਲੌਂਜੀ। ਸੇਮ ਉਹ ਪ੍ਰੋਸੈਸ ਰੱਖਣਾ ਆਪਣਾ ਲਸਣ ਵਾਲਾ, ਸੇਮ ਹੀ ਬਣੇਗਾ ਅਚਾਰ। ਚਲੋ, ਖਾਣ ਦੇ ਗਾਜਰ ਲਸਣ ਤੇ ਫਰਕ ਹੁੰਦਾ ਟੇਸਟ। ਇਹ 'ਚ ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ ਘਰ ਦੀ ਕੁੱਟੀ ਹੋਈ ਸੁਕਾ ਕੇ, ਤੇ ਬਾਕੀ ਜਿਹੜੇ ਮਸਾਲੇ ਜਿਹੜੇ ਆਪਾਂ ਸੇਮ ਪਾਉਣੇ ਨੇ ਉਹ ਉਹ ਪਾਉਂਦੇ। ਨਮਕ ਸਵਾਦ ਅਨੁਸਾਰ,
ਉਹ ਪਾ ਲੈਣੀ।
ਭੁੰਨ ਦੇਗੀ ਮਿਰਚ ਪਾਊਡਰ ਕਲਰ ਦੇਣ ਵਾਸਤੇ ਥੋੜਾ। ਇੱਕ ਪਾਉਂਦੇ ਅਸੀਂ ਮਸਾਲਾ ਜਿਹੜੇ ਪੀਸੇ ਹੋਏ ਸੀ, ਖੜੇ ਮਸਾਲੇ ਭੁੰਨ ਕੇ ਉਹ ਪੀਸੇ ਹੋਏ, ਉਹ ਪਾ ਲਾਂਗੇ। ਹੁਣ ਇਹਨੂੰ ਕਰ ਦਾਂਗੇ ਅਸੀਂ ਮਿਕਸ। ਇਹਨੂੰ ਚੰਗੀ ਤਰ੍ਹਾਂ ਕਰ ਦੇਣਾ ਅਸੀਂ ਮਿਕਸ। ਇਸ ਨੂੰ ਅਸੀਂ ਕਰਾਂਗੇ ਸਿਰਕਾ ਐਡ ਤੇ ਇਹਨੂੰ ਕਰ ਦੇਣੇ ਅਸੀਂ ਮਿਕਸ। ਇਹ ਵੀ ਲੋ ਟੂ ਮੀਡੀਅਮ ਗੈਸ ਤੇ ਰੱਖਣਾ ਕਿ ਵਧੀਆ ਪੱਕ ਤੇ ਭੁੱਜ। ਇਹ ਵੀ ਤੁਸੀਂ ਸਬਜ਼ੀ ਨਾ ਹੋਵੇ ਤੇ ਇਹੀ ਵੀ ਖਾ ਸਕਦੇ ਹੋ। ਚਾਰ ਰੋਟੀ ਲਓ, ਪਰੌਂਠੀ ਬਣਾਓ, ਸਵਾਦ ਲਓ ਤੇ ਨਜ਼ਾਰੇ ਲਓ। ਥੋੜਾ ਪਾਤਾ ਸਿਰਕਾ ਹੋਰ ਇਸ ਇਹਨੂੰ ਕਵਰ ਕਰ ਦਿੰਦੇ ਜੀ। ਸਾਡਾ ਅਚਾਰ ਹੋ ਗਿਆ ਰੈਡੀ ਲਸਣ ਦਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਹ ਵਾਲਾ ਅਚਾਰ, ਬਹੁਤ ਹੀ ਸਵਾਦ ਬਣਦਾ। ਨਵਾਂ ਤਰੀਕਾ, ਕਦੀ ਸਾਲ ਦੋ ਸਾਲ ਤੁਸੀਂ ਰੱਖ ਛੱਡੋ, ਕਦੀ ਖਰਾਬ ਨਹੀਂ ਹੋਏਗਾ ਅਚਾਰ ਇਹ ਵਾਲਾ। ਚਲੋ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਪਲੀਜ਼।